ਵਾਲਾ ਨੂੰ ਲੈ ਕੇ ਜਸਟਿਸ ਮੰਗਿਆ ਜਾ ਰਿਹਾ। ਅੱਜ ਉਨੱਤੀ ਤਰੀਕ ਹੈ, ਉਨੱਤੀ ਤਰੀਕ ਨੂੰ ਸਿੱਧੂ ਦਾ ਕਤਲ ਕਰ ਦਿੱਤਾ ਜਾਂਦਾ, ਤਾਂ ਉਸ ਦੇ ਚੱਲਦਿਆਂ ਹੋਇਆਂ ਹੀ ਅੱਜ ਪਰਿਵਾਰ ਨੂੰ ਇੱਕ ਸਾਲ ਹੋ ਗਿਆ ਜਸਟਿਸ ਮੰਗਦਿਆਂ ਹੋਇਆਂ, ਸੜਕਾਂ ਦੇ ਉੱਤੇ ਤੁਰਦਿਆਂ ਹੋਇਆਂ, ਤਾਂ ਫਿਰ ਵੀ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਨੌਜਵਾਨ ਜਿਹੜੇ ਸਿੱਧੂ ਨੂੰ ਪਿਆਰ ਕਰਦੇ ਸੀਗੇ, ਭਾਵੇਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਥਾਵਾਂ ਦੇ, ਭਾਵੇਂ ਬਾਹਰ ਬੈਠਾ ਹੈ, ਭਾਵੇਂ ਪੰਜਾਬ ਦੇ ਵਿੱਚ ਹੈ, ਉਹ ਰੋਸ ਪ੍ਰਦਰਸ਼ਨ ਕਰ ਰਿਹਾ, ਕੈਂਡਲ ਮਾਰਚ ਕਰ ਰਿਹਾ। ਤਾਂ ਮੋਹਾਲੀ ਥ੍ਰੀ ਬੀ ਟੂ ਤਿੰਨ ਪੰਜ ਦੀਆਂ ਲਾਈਟਾਂ ਦੇ ਉੱਤੇ ਵੀ ਜਿਹੜਾ ਕੈਂਡਲ ਮਾਰਚ ਕੀਤਾ ਜਾਣਾ। ਮੀਂਹ ਪੈ ਰਿਹਾ, ਪੈਂਦੇ ਮੀਂਹ ਦੇ ਵਿੱਚ ਵੀ ਉਸ ਸਿੱਧੂ ਨੂੰ ਯਾਦ ਕੀਤਾ ਜਾ ਰਿਹਾ, ਉਹਨੂੰ ਟ੍ਰਿਬਿਊਟ ਕੀਤਾ ਜਾ ਰਿਹਾ ਕਿ ਤੈਨੂੰ ਚਾਹਣ ਵਾਲੇ ਹਜੇ ਮੁੱਕੇ ਨਹੀਂ ਹੈਗੇ। ਤਾਂ ਇਹ ਤਸਵੀਰ ਹੈ, ਮੰਗ ਇਨਸਾਫ ਦੀ, ਘਾਣ ਲੋਕਤੰਤਰ ਦਾ, ਸਿੱਧੂ ਮੂਸੇਵਾਲਾ ਲਿਖ ਕੇ ਤਾਂ ਇਨਸਾਫ ਦੀ ਜਿਹੜੀ ਹੈ ਗੁਹਾਰ ਕੀਤੀ ਜਾ ਰਹੀ ਹੈ। ਨੌਜਵਾਨ ਨੇ ਸਾਰੇ ਹੋਰ ਵੀ ਅਜੇ ਪਹੁੰਚ ਰਹੇ ਨੇ। ਮੀਂਹ ਪੈ ਰਿਹਾ ਸੀ, ਪੈਂਦੇ ਮੀਂਹ ਦੇ ਵਿੱਚ ਵੀ ਇਕੱਠੇ ਹੋ ਗਏ ਨੇ, ਹੁਣ ਵੀ ਥੋੜਾ ਥੋੜਾ ਪੈ ਰਿਹਾ, ਪਰ ਇੱਕ ਹੀ ਹੈ ਦਿਲ ਦੇ ਵਿੱਚ ਤਮੰਨਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਸਿੱਧੂ ਨੂੰ ਟ੍ਰਿਬਿਊਟ ਕਰਦੇ ਰਵਾਂਗੇ, ਸਿੱਧੂ ਦੇ ਲਈ ਖੜਦੇ ਰਵਾਂਗੇ। ਤਾਂ ਤਰਨ ਬਈ ਸਾਡੇ ਨਾਲ ਨੇ ਜਿਨ੍ਹਾਂ ਨੇ ਸਾਰਾ ਕੁਝ ਕਰਵਾਇਆ, ਤਾਂ ਅਸੀਂ ਸਾਰੀ ਸੰਗਤ ਜਿਹੜੀ ਆਈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਿੱਧੂ ਨੂੰ ਚਾਹਣ ਵਾਲੇ ਆਏ ਨੇ ਤਾਂ ਮਾਂ ਪਿਓ ਦੇ ਨਾਲ ਹਜੇ ਵੀ ਖੜੇ ਹੋਏ ਨੇ। ਬਈ ਅੱਜ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ, ਕੈਂਡਲ ਮਾਰਚ ਕੀਤਾ ਜਾਣਾ, ਸਿੱਧੂ ਨੂੰ ਯਾਦ ਕੀਤਾ ਜਾ ਰਿਹਾ, ਉਹਨੂੰ ਟ੍ਰਿਬਿਊਟ ਕੀਤਾ ਜਾ ਰਿਹਾ, ਕੀ ਲੱਗਦਾ ਇਸ ਦਾ ਅਸਰ ਕੁਝ ਪੈ ਰਿਹਾ ਜਾਂ ਕਿ ਨਹੀਂ?
ਅਸਰ ਤਾਂ ਹਜੇ ਥੋੜ੍ਹਾ ਬਹੁਤਾ ਤਾਂ ਅਸਰ ਦੇਖੋ ਸਰਕਾਰਾਂ ਨੂੰ ਹੈ ਹੀ ਆ, ਤਾਂ ਹੀ ਤਾਂ ਸਰਕਾਰਾਂ ਜਲੰਧਰ ਜਦੋਂ ਸਿੱਧੂ ਦੇ ਫਾਦਰ ਸਾਹਿਬ ਨੇ ਜਾ ਕੇ ਅਪੀਲ ਕੀਤੀ ਸੀ ਵੀ ਯਾਦ ਕਰੋ ਇਹ ਸਰਕਾਰ ਨੇ ਕੀ ਕੁਛ ਕੀਤਾ, ਲੋਕਾਂ ਦੇ ਘਰ ਢਾਏ ਆ, ਤਾਂ ਸਰਕਾਰ ਦਾ ਪੁਲਿਸ ਦਾ ਰਵੱਈਆ ਉਸ ਸਪੋਰਟਰਾਂ ਦੇ ਲਈ ਬਹੁਤ ਬੁਰਾ ਸੀਗਾ। ਅਸਰ ਤਾਂ ਉਹਨਾਂ 'ਤੇ ਬਹੁਤ ਪੈ ਰਿਹਾ, ਬਟ ਚੱਲ ਅਸਲ ਧੱਕੇਸ਼ਾਹੀ ਹੀ ਰਹੀ ਹੈ, ਕੋਈ ਡੈਮੋਕ੍ਰੇਸੀ ਨਾਂ ਦੀ ਚੀਜ਼ ਨਹੀਂ। ਅਤੇ ਜੋ ਰੀਅਲਟੀ ਦੇ ਵਿੱਚ ਹੈ ਉਹ ਸਿਰਫ ਡੈਮੋਕ੍ਰੇਸੀ ਦਾ ਮਰਡਰ ਹੀ ਹੋ ਰਿਹਾ ਹੈ। ਆਮ ਲੋਕਾਂ ਦੀ ਤਾਂ ਕਿੱਥੇ ਸੁਣਵਾਈ ਹੋਣੀ ਹੈ, ਜਿਹੜਾ ਐਡਾ ਵੱਡਾ ਸਟਾਰ ਨਹੀਂ, ਸਟਾਰ ਦੇ ਫਾਦਰ ਮਦਰ ਦੀ ਨਹੀਂ ਹੋ ਰਹੀ ਸੁਣਵਾਈ, ਆਮ ਲੋਕ ਤਾਂ ਬਹੁਤ ਦੂਰ ਨੇ ਇਸ ਚੀਜ਼ ਤੋਂ।
ਇੱਕ ਸਾਲ ਵਾਂਗ ਹੋ ਗਿਆ ਅੱਜ ਸਿੱਧੂ ਨੂੰ ਇਸੇ ਦਿਨ ਹੀ ਉਨੱਤੀ ਤਰੀਕ ਨੂੰ ਹੀ ਗੋਲੀਆਂ ਮਾਰੀਆਂ ਗਈਆਂ ਸੀ ਜਵਾਹਰਕੇ ਦੇ ਵਿੱਚ, ਤਾਂ ਉਹ ਵੇਲਾ ਵੀ ਅੱਜ ਚੇਤੇ ਆ ਜਾ ਰਿਹਾ। ਤੇ ਇਹ ਵੀ ਹੈ ਮਾਂ ਪਿਓ ਨੂੰ, ਲੋਕਾਂ ਨੂੰ ਜਿਹੜੇ ਚਾਹਣ ਵਾਲੇ ਨੇ ਕਿ ਇਨਸਾਫ ਕਿਸੇ ਨਾ ਕਿਸੇ ਤਰੀਕੇ ਮਿਲ ਜਾਏਗਾ। ਲੱਗ ਰਿਹਾ ਕੋਈ ਇਨਸਾਫ ਵੱਲ ਵੱਧ ਰਿਹਾ, ਪਰ ਸਰਕਾਰ ਤਾਂ ਕਹਿੰਦੀ ਨਜ਼ਰ ਆ ਰਹੀ ਹੈ ਕਿ ਅਸੀਂ ਇਨਸਾਫ ਦੇ ਰਹੇ ਹਾਂ। ਜਿਹੜੇ ਗੈਂਗਸਟਰ ਸੀਗੇ, ਇਨਵੋਲਵ ਸੀਗੇ, ਕਈਆਂ ਨੂੰ ਮਾਰਤਾ, ਕਈਆਂ ਨੂੰ ਜੇਲ੍ਹਾਂ 'ਚ ਵੀ ਸੁੱਟ ਦਿੱਤਾ, ਬਾਕੀ ਹਜੇ ਹੋਰ ਕਾਰਵਾਈ ਕਰਦਾ।
ਦੇਖੋ, ਸਰਕਾਰ ਨੇ ਇਨਸਾਫ ਵੱਲ ਕਦਮ ਵਧਾਉਣੇ ਤਾਂ ਕੀ ਆ, ਸਗੋਂ ਕਦਮ ਪਿੱਛੇ ਪੁੱਟੀ ਜਾ ਰਹੀ ਸਰਕਾਰ। ਅਤੇ ਅਗਰ ਜੇਕਰ ਸਰਕਾਰ ਕਦਮ ਇਸ ਇਨਸਾਫ ਵੱਲ ਵਧਾ ਰਹੀ ਹੁੰਦੀ ਤਾਂ ਅੱਜ ਸਾਨੂੰ ਸੜਕਾਂ 'ਤੇ ਨਾ ਉਤਰਨਾ ਪੈਂਦਾ। ਅਸੀਂ ਸਾਲ ਪਹਿਲਾਂ ਵੀ ਸੜਕਾਂ 'ਤੇ ਸੀ, ਸਾਲ ਬਾਅਦ ਵੀ ਸੜਕਾਂ 'ਤੇ ਆ। ਇੱਥੋਂ ਆਮ ਲੋਕਾਂ ਨੂੰ ਵੀ ਪਤਾ ਲੱਗ ਰਿਹਾ ਵੀ ਇਨਸਾਫ ਕਿੰਨਾ ਕੁ ਮਿਲ ਰਿਹਾ, ਕਿੰਨਾ ਕੁ ਨਹੀਂ। ਆਉਣ ਵਾਲੇ ਸਮੇਂ 'ਚ ਇਹ ਬਿਲਕੁਲ ਹੀ ਕਲੀਅਰ ਹੋ ਜਾਣਾ ਵੀ ਇਨਸਾਫ ਦੀ ਮੰਗ ਤਾਂ ਕਰਨਾ ਹੀ ਇੱਕ ਗੁਨਾਹ ਹੋ ਜਾਣਾ।
ਮਤਲਬ ਇਨਸਾਫ ਮੰਗਣਾ ਵੀ ਗੁਨਾਹ ਹੋ ਜਾਣਾ। ਬਾਈ ਹੋਰੀ ਵੀ ਆਏ ਨੇ। ਬਾਈ, ਕਿਵੇਂ ਦੇਖਦੇ ਹੋ, ਲੋਕਤੰਤਰ ਦਾ ਵਾਕਈ ਘਾਣ ਹੋ ਰਿਹਾ ਹੈ ਇਨਸਾਫ ਨਾ ਦੇ ਕੇ, ਜਾਂ ਜਿਵੇਂ ਸਰਕਾਰਾਂ ਕਹਿ ਰਹੀਆਂ ਨੇ ਕਿ ਇਨਸਾਫ ਦੇ ਰਹੀਆਂ ਦੇ ਰਹੇ ਹਾਂ ਅਸੀਂ, ਤਾਂ ਸਰਕਾਰਾਂ ਆਪਣੇ ਸਹੀ ਕੰਮ ਕਰ ਰਹੀਆਂ ਨੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਹੈ। ਜਦੋਂ ਤੱਕ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਇਹ ਸੜਕਾਂ 'ਤੇ ਚੱਲਦਾ ਰਹੇਗਾ ਇੱਦਾਂ ਹੀ। ਹਾਂਜੀ।
ਕਿਸ ਤਰ੍ਹਾਂ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਹੁੰਦਾ ਹੈ, ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਵੀ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ, ਵਿਧਾਨ ਸਭਾ ਵੀ ਆਏ ਸੀ, ਤਾਂ ਕੀ ਲੱਗਦਾ ਹੈ ਹੋ ਕਿਉਂ ਨਹੀਂ ਰਿਹਾ, ਕਿੱਥੇ ਗਰਾਰੀ ਅੜੀ ਹੋਈ ਹੈ ਕਿ ਇਹ ਬੰਦਾ ਹੈ ਹੋਣ ਨਹੀਂ ਦੇ ਰਿਹਾ?
ਗਰਾਰੀ ਤਾਂ ਉਹਨਾਂ ਦੀ ਸਰਕਾਰਾਂ ਹੀ ਜਾਣਦੇ ਹੁਣ, ਗਰਾਰੀ ਤਾਂ ਉਹਨਾਂ ਦੀ ਅੜੀ ਹੋਈ ਹੈ, ਠੀਕ ਹੈ ਜੀ। ਅਤੇ ਬਾਕੀ ਹੁਣ ਜਦੋਂ ਤੱਕ ਨਹੀਂ ਮਿਲਦਾ, ਆਪਾਂ ਤਾਂ ਖੜਾਂਗੇ, ਡਟ ਕੇ ਖੜਾਂਗੇ। ਪਹਿਲਾਂ ਵੀ ਨਾਲ ਸੀ ਅਤੇ ਹੁਣ ਵੀ ਨਾਲ ਹੀ ਰਹਿਣਾ ਆਪਾਂ ਨੇ।
ਮਤਲਬ ਸਿੱਧੂ ਦੇ ਨਾਲ ਪਹਿਲਾਂ ਵੀ ਸੀਗੇ ਤਾਂ ਹੁਣ ਵੀ ਹੈਗੇ ਆ, ਹਟਾਂਗੇ ਨਹੀਂ ਪਿੱਛੇ। ਬਾਈ ਜੀ, ਕੀ ਲੱਗਦਾ ਹੈ ਲੋਕਤੰਤਰ ਦਾ ਘਾਣ ਜਿਹੜਾ ਲਿਖਿਆ ਹੋਇਆ, ਬੀਤੇ ਦਿਨਾਂ ਦੇ ਵਿੱਚ ਹੀ ਉਦਘਾਟਨ ਹੋਇਆ ਨਵੀਂ ਸੰਸਦ ਦਾ, ਤਾਂ ਕੀ ਉਮੀਦ ਰੱਖਦੇ ਹੋ ਕਿ ਲੋਕਤੰਤਰ ਕੁਛ ਆਏਗਾ ਸਾਹਮਣੇ ਨਿਕਲ ਕੇ ਬਾਹਰ?
ਇਹਨਾਂ ਦੇ ਰ- ਮਿਲੀ ਹੋਈ ਸਾਰੀ ਸਰਕਾਰਾਂ ਯਾਰ, ਕੁਝ ਨਹੀਂ ਕਰ ਰਹੀ ਹੈਗੀਆਂ। ਇਹ ਤਾਂ ਰਲ ਇਕੱਠੇ ਹੋ ਕੇ ਸਭ ਕੁਛ ਸੰਯੋਗ ਚਾਹੀਦਾ ਤਾਂ ਹੋਣਾ। ਇਹ ਤਾਂ ਉਹਨਾਂ ਦੇ ਮਾਪਿਓ ਵੇਖੇ ਨਹੀਂ ਜਾਂਦੇ, ਠੀਕ ਹੈ ਨਾ? ਇਹ ਸਭ ਨਾਲ ਹੀ ਹੋਣਾ। ਇਹ ਜਿਹੋ ਜਿਹੀ ਸਰਕਾਰ ਆਈ ਹੈ, ਸਭ ਨਾਲ ਹੀ ਹੋਣਾ। ਮੈਂ ਤਾਂ ਇਨਸਾਫ ਦੀ ਮੰਗ ਕਰਦਾ, ਨਹੀਂ ਕਰਦੇ ਫਿਰ ਹੋਰ ਆਪਾਂ ਪ੍ਰੋਟੈਕਟ ਤਕੜਾ ਕਰਾਂਗੇ।
ਸਰਕਾਰ ਤਾਂ ਕਹਿੰਦੀ ਹੈ ਕੰਮ ਕਰ ਰਹੇ ਆ, ਸਾਰੇ ਮੰਤਰੀ ਕਹਿ ਰਹੇ ਨੇ ਕਿ ਅਸੀਂ ਕੰਮ ਕਰ ਰਹੇ ਹਾਂ, ਕਿ ਗੈਂਗਸਟਰ ਜਿਹੜੇ ਨੇ ਮਾਰਤੇ, ਗ੍ਰਿਫਤਾਰ ਕਰ ਲਏ।
ਕਿੱਥੇ ਕਰਿਆ, ਕਿੱਥੇ ਕਰਿਆ, ਕਿੱਥੇ ਕਰਿਆ? ਕੁਛ ਨਹੀਂ ਕਰਿਆ ਮਹਾਰਾਜ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ ਮਹਾਰਾਜ। ਦੱਸੋ ਕੀ ਕੀਤਾ, ਕੀ ਕੀਤਾ?
ਕਹਿ ਕੇ ਮੁੱਕਰ ਜਾਂਦੇ।
ਉਹ ਫੜ ਲਏ ਜਿਹੜੇ ਮੇਨ ਵੱਡੇ ਹੈਗੇ ਮਗਰਮੱਛ, ਉਹ ਤਾਂ ਫੜੇ ਨਹੀਂ ਹਾਲੇ ਤੱਕ। ਮੇਨ ਉਹ ਫੜੇ ਜਾਣ ਤਾਂ ਗੱਲ ਬਣਨੀ ਹੈ।
ਲਾਰੈਂਸ ਬਿਸ਼ਨੋਈ ਦੀ ਗੱਲ ਕਰ।
ਬਿਲਕੁਲ ਸਹੀ ਗੱਲ, ਉਸ ਤੋਂ ਪਿੱਛੇ ਵੀ ਹੋਰ ਹੋਣੇ ਆ ਮਹਾਰਾਜ। ਕਿੱਥੋਂ ਪੈਸਾ ਆਇਆ, ਕਿੱਥੋਂ ਆਇਆ ਮਹਾਰਾਜ, ਕਿਤੇ ਨਾਂ ਲੈਂਦੇ ਚੰਗਾ ਨੀ ਲੱਗਦਾ, ਮੀਡੀਆ 'ਚ ਨਾਂ ਲੈਂਦੇ ਚੰਗਾ ਨੀ ਲੱਗਦਾ, ਪਰ ਇੰਨਾ ਕੁਝ ਹੋ ਰਿਹਾ, ਉਹਦੇ ਮਾਪਿਓ ਕਹਿ ਕੇ ਥੱਕ ਗਏ ਨੇ ਕਿ ਇਨਸਾਫ ਦਿਓ, ਇਨਸਾਫ ਦਿਓ, ਕਿਉਂ ਨਹੀਂ ਦੇ ਰਹੇ? ਹੁਣ ਇੱਥੋਂ ਬੰਦੇ ਇਕੱਠੇ ਕਰ ਲਓ, ਜਿਹਨੂੰ ਮਰਜ਼ੀ ਸ਼ੂਟਰ ਤੋਂ ਗੋਲੀ ਮਰਵਾ ਦਿਓ, ਕਿਆ ਫਾਇਦਾ? ਉਹ ਜਿਹੜੇ ਪਿੱਛੇ ਬੰਦੇ ਉਹਨਾਂ ਨੂੰ ਪਤਾ ਲੱਗੇ ਨਾ ਕਿਹੜੇ ਹੈ ਕਿਹੜੇ, ਫਰਦਾ ਪਾਸਤਾ ਹੋਵੇ ਸਰਕਾਰਾਂ ਸਾਹਮਣੇ, ਲੋਕਾਂ ਸਾਹਮਣੇ ਹੋਵੇ। ਆਹ ਆਹ ਅਸੀਂ ਮੰਗ ਕਰਦੇ ਹਾਂ ਕਿ ਇਨਸਾਫ ਮਿਲੇ, ਵੀ ਜਲਦੀ ਤੋਂ ਜਲਦੀ ਮਿਲੇ, ਅਸੀਂ ਤੇ ਇਹ ਮੰਗ ਕਰਦੇ ਹਾਂ।
ਜੀ ਜੀ, ਇਨਸਾਫ ਮਿਲਣਾ ਚਾਹੀਦਾ ਜਲਦੀ ਤੋਂ ਜਲਦੀ। ਬਾਈ ਜੀ, ਸਿੰਗਰਾਂ ਦੇ ਵੱਲ ਜ਼ਿਆਦੇ ਸੀਗੇ, ਕਿਹੜਾ ਸਿੰਗਰ ਹੋ ਸਕਦਾ ਜਿਹੜਾ ਸਿੱਧੂ ਦੇ ਪਿੱਛੇ ਲੱਗਿਆ ਹੋਇਆ ਸੀਗਾ ਕਿ ਬਰਦਾਸ਼ਤ ਨਹੀਂ ਕਰ ਰਹੇ ਸੀਗੇ ਕਿ ਇਸ ਤਰੀਕੇ ਨਾਲ ਜਿਹੜੀ ਚੜ੍ਹਤ ਹੋ ਰਹੀ ਹੈ?
ਵੀਰ, ਉਹਨਾਂ ਦੀਆਂ ਰੋਟੀਆਂ ਬੰਦ ਹੋ ਗਈਆਂ, ਕੰਮ ਚੱਲਣੇ ਬੰਦ ਹੋ ਗਏ, ਗਾਣਾ ਉਹਨਾਂ ਦਾ ਕੋਈ ਚੱਲਦਾ ਨਹੀਂ, ਬੁਰੇ ਹਾਲ ਹੋਏ ਪਏ ਆ। ਉਹ ਸਾਰੇ ਰਲੇ ਮਿਲੇ ਆ ਵੀਰ। ਜਿਹੜਾ ਕਹਿੰਦਾ ਸੀ ਖੱਬੀ ਖਾਨ ਖੁੰਝੇ ਲਾਤਾ, ਸਾਰਾ ਮੇਨ ਹੱਥ ਉਹਦਾ ਹੀ ਹੈ। ਇੱਕ ਮਨਕੀਰਤ ਔਲਖ।
ਇਹ ਤੁਸੀਂ ਕਿਸ ਤਰੀਕੇ ਨਾਲ ਕਹਿ ਰਹੇ ਹੋ?
ਵੀਰ, ਬਾਈ ਆਪਣਾ ਕਹਿੰਦਾ ਸੀ, ਬਾਈ ਦੇ ਹਰ ਗਾਣੇ ਸੁਣੀਦੇ ਆ। ਉਹ ਕਹਿੰਦਾ ਸੀ, ਸਰੇਆਮ ਠੋਕ ਕੇ ਕਹਿੰਦਾ ਸੀ ਖੱਬੀ ਖਾਨ ਖੁੰਝੇ ਲਾਤਾ ਉਹਨੇ, ਉਹਨਾਂ ਵਰਗੇ ਦਾ ਕੰਮ ਹੈ ਸਾਰਿਆਂ ਦੇ ਵੀਰ।
ਤਾਂ ਮਤਲਬ ਸਾਫ਼ ਤੌਰ ਤੇ ਕਲਾਕਾਰਾਂ ਦੇ ਨਾਮ ਇਹ ਲੈਂਦੇ ਨਜ਼ਰ ਆ ਰਹੇ ਨੇ। ਜੋਬਨ ਲਗਾਤਾਰ ਮੋਰਚੇ ਦੇ ਵਿੱਚ ਵੀ ਸਿੱਧੂ ਦੀ ਗੱਲ ਕਰਦੇ ਰਹਿੰਦੇ ਸੀਗੇ, ਤਾਂ ਅੱਜ ਵੀ ਇੱਥੇ ਖੜੇ ਹੋਏ ਹੋ, ਤਾਂ ਮੰਗ ਕਰ ਰਹੇ ਹੋ ਕਿ ਇਨਸਾਫ ਮਿਲਣਾ ਚਾਹੀਦਾ। ਮਾਂ ਪਿਓ ਵੀ ਮਾਨਸਾ ਦੇ ਵਿੱਚ ਲੱਗਿਆ ਹੋਇਆ, ਕੀ ਲੱਗਦਾ ਹੈ ਇਸ ਦੇ ਪਿੱਛੇ ਕਾਰਨ ਕੀ ਲੱਗਦਾ, ਕਿੱਥੇ ਗੱਲ ਰੁਕੀ ਹੋਈ ਹੈ ਕਿ ਇਸ ਗੱਲ ਕਰਕੇ ਹੋ ਨਹੀਂ ਰਿਹਾ?
ਗੱਲ ਤਾਂ ਦੇਖੋ ਸਾਫ਼ ਹੀ ਹੈ, ਸਰਕਾਰਾਂ ਨੇ ਖੁਦ ਜੋ ਕਰਵਾਇਆ ਹੋਵੇ ਉਹਦੇ ਪਿੱਛੇ ਹੁਣ ਸਰਕਾਰ ਥੋੜ੍ਹੀ ਉਹ ਕਰੇਗੀ।
ਇਹ ਕਹਿੰਦੇ ਨੇ ਵੀ ਸਿੱਧੂ ਗੈਂਗਸਟਰ ਸੀ। ਸਿੱਧੂ ਕਿਹੜੇ ਪਾਸੋਂ ਗੈਂਗਸਟਰ ਸੀਗਾ ਯਾਰ? ਉਹਨੇ ਤਾਂ ਸੋਚ ਇੰਨੀ ਵਧੀਆ ਕਰਤੀ ਸੀਗੀ। ਮੈਂ ਕਹਿੰਦਾ ਅੱਜ ਕੱਲ੍ਹ ਜਿਹੜਾ ਛੋਟੇ ਛੋਟੇ ਜਵਾਕ ਨੇ ਨਾ, ਉਹ ਵੀ ਜੇ ਪੱਗਾਂ ਬੰਨ੍ਹਦੇ ਆ, ਦਸਤਾਰਾਂ ਸਜਾਉਂਦੇ ਆ, ਤਾਂ ਕਈ ਤਾਂ ਸਿੱਧੂ ਨੂੰ ਵੇਖ ਕੇ ਹੀ ਸਜਾਉਂਦੇ ਆ, ਹੈ ਨਾ। ਤੇ ਇੱਕ ਗੱਲ ਹੋਰ ਜੇ ਆਪਾਂ ਕਹਿ ਦਈਏ ਵੀ ਹਜੇ ਤੱਕ ਇਨਸਾਫ ਨਹੀਂ ਮਿਲਿਆ, ਮੈਨੂੰ ਇੱਕ ਗੱਲ ਦੀ ਹੈਰਾਨੀ ਆ ਵੀ ਜਗਵਿੰਦਰ ਪਟਿਆਲ ਨੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਲਿਆ, ਉਹ ਖੁਦ ਕਬੂਲ ਰਿਹਾ ਵੀ ਉਹਨੇ ਕਤਲ ਕਰਵਾਇਆ ਸਿੱਧੂ ਦਾ ਜਾਂ ਗੋਲਡੀ ਬਰਾੜ ਨੇ ਕਰਵਾਇਆ। ਲੋਕੀ ਇੰਨੇ ਕੁ ਖੁੱਲੇ ਦਿਲ ਦੇ ਹੋ ਕੇ ਬੋਲ ਰਹੇ ਆ, ਇੰਨੇ ਚੌੜੇ ਹੋ ਕੇ ਵੀ ਅਸੀਂ ਕਤਲ ਕਰਵਾਇਆ, ਸ਼ਰੇਆਮ ਮੰਨ ਰਹੇ ਆ, ਔਰ ਇਹ ਸਰਕਾਰਾਂ ਤਾਂ ਵੀ ਕੁਝ ਨਹੀਂ ਕਰ ਰਹੀਆਂ। ਤਾਂ ਇਹ ਹੁਣ ਤੁ- ਤੁਹਾਨੂੰ ਖੁਦ ਨੂੰ ਪਤਾ ਵੀ ਇਹ ਲੋਕਤੰਤਰ ਕਿੱਥੇ ਜਾ ਰਿਹਾ ਫਿਰ। ਇਹ ਲੋਕਤੰਤਰ ਤਾਂ ਹੈ ਨਹੀਂ ਇਹ ਫਿਰ।
ਫੇਲੀਅਰ ਕਿਸ ਦਾ ਮੰਨਦੇ ਹੋ? ਇੰਟਰਵਿਊ ਹੋਣਾ, ਉਸ ਤੋਂ ਬਾਅਦ ਪਬਲਿਸ਼ ਹੋਣਾ, ਇਹ ਕੀ ਪੋਸੀਬਲ ਕਿਵੇਂ ਹੈ ਕਿ ਇੰਟਰਵਿਊ ਹੋ ਗਿਆ? ਇਹ ਇਸ ਚੀਜ਼ ਦਾ ਫੇਲੀਅਰ
ਪੋਸੀਬਲ ਤਾਂ ਵੀਰ ਜੀ ਇਹ ਸਰਕਾਰਾਂ ਦੇ ਨਾਲ ਹੀ ਹੋਣਾ ਸੀਗਾ ਨਾ। ਜੇ ਸਰਕਾਰਾਂ ਰਲੀਆਂ ਹੋਈਆਂ ਨੇ ਇਸ ਕੰਮ ਦੇ ਵਿੱਚ ਤਾਂ ਹੀ ਪੋਸੀਬਲ ਹੋਇਆ। ਫੇਲੀਅਰ ਤਾਂ ਸਭ ਤੋਂ ਵੱਡਾ ਆਪਣੇ ਲੋਕਾਂ ਦਾ ਹੀ ਆ। ਇਹ ਆਪਾਂ ਹੀ ਆ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਪਹਿਲਾਂ ਕੁਰਸੀਆਂ ਤੇ ਬਿਠਾਤਾ ਤੇ ਮੁੜ ਕੇ ਆਪਣੇ ਤੇ ਸਿਰਾਂ ਉੱਤੇ ਛਿੱਤਰ ਮਾਰਦੇ ਆ। ਇਹ ਭਗਵੰਤ ਮਾਨ ਪਹਿਲਾਂ ਕਿੰਨਾ ਚੀਕਦਾ ਸੀਗਾ, ਅੱਜ ਉਹਨੂੰ ਕੋਈ ਪੁੱਛ ਨਹੀਂ ਹੈਗੀ। ਉਹ ਕਿੰਨਾ ਟਾਈਮ, ਛੇ ਮਹੀਨਿਆਂ ਤੋਂ ਉੱਪਰ ਹੋ ਗਿਆ ਕੌਮੀ ਇਨਸਾਫ ਮੋਰਚਾ ਲੱਗੇ ਨੂੰ, ਹਜੇ ਤੱਕ ਭਗਵੰਤ ਮਾਨ ਨੂੰ ਐ ਨਹੀਂ ਪਤਾ ਹੈਗਾ ਵੀ ਕੀ ਉਹਨੇ ਮੰਗਾਂ ਕਹੀਆਂ ਸੀ, ਕੀ ਉਹਨੇ ਬੋਲਿਆ ਸੀਗਾ ਵੀ ਜਦ ਤੁਸੀਂ ਮੈਨੂੰ ਬਣਾਓਗੇ ਤਾਂ ਮੈਂ ਤੁਹਾਡੇ ਹੱਕਾਂ ਲਈ ਖੜੂੰਗਾ। ਉਦੋਂ ਤਾਂ ਬੜਾ ਆਉਂਦਾ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦੀ ਹਾਕ ਮਾਰਦਾ ਸੀ, ਹੁਣ ਉਹਨੂੰ ਐ ਨਹੀਂ ਪਤਾ ਵੀ ਬੰਦੀ ਸਿੰਘ ਕਿੱਥੇ ਨੇ। ਅੱਜ ਸਿੱਧੂ ਦੀ ਜੇ ਗੱਲ ਕਰੀਏ ਤਾਂ ਸਿੱਧੂ ਵਾਲੇ ਮਸਲੇ ਦੇ ਵਿੱਚ ਵੀ ਭਗਵੰਤ ਮਾਨ ਦੇ ਵੱਲੋਂ ਕੀ ਕੀਤਾ ਗਿਆ, ਅੱਜ ਉਹ ਖੁਸ਼ੀਆਂ ਮਨਾਉਂਦਾ ਫਿਰਦਾ। ਤੁਸੀਂ ਵੇਖੋ, ਚਰਨ ਕੌਰ ਜੀ ਨੇ ਪੋਸਟ ਪਾਈ ਹੈ, ਭਗਵੰਤ ਮਾਨ ਅੱਜ ਦੇ ਦਿਨ ਕਿਤੇ ਨਾ ਕਿਤੇ ਕੋਈ ਖੁਸ਼ੀ ਮਨਾ ਰਿਹਾ, ਕੁਝ ਵੀ ਹੈ। ਅੱਜ ਦਾ ਦਿਨ ਮੇਰੇ ਹਿਸਾਬ ਨਾਲ ਤਾਂ ਪੰਜਾਬ ਦੇ ਵਿੱਚ ਕਾਲਾ ਦਿਨ ਹੈ, ਜੋ ਕਿ ਮੈਂ ਕਹਿੰਦਾ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਸਦੀਆਂ ਤੱਕ ਜਿਹੜੀ ਉਨੱਤੀ ਮਈ ਆ ਉਹ ਕਾਲਾ ਦਿਨ ਹੀ ਮੰਨਿਆ ਜਾਏਗਾ ਜੀ, ਕਿਉਂਕਿ ਅਸੀਂ ਤਾਂ ਸਿੱਧੂ ਨੂੰ ਪਿਆਰ ਦਿਲੋਂ ਕਰਦੇ ਸੀ, ਦਿਲੋਂ ਕਰਦੇ ਤੇ ਦਿਲੋਂ ਕਰਦੇ ਰਵਾਂਗੇ।
ਦੇਣ ਦੀ ਗੱਲ ਕੀਤੀ ਕਿ ਕਈ ਲੋਕ ਸਵਾਲ ਚੁੱਕਦੇ ਨੇ, ਮਾਤਾ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਪੁੱਤ ਨੂੰ ਇਸ ਤਰੀਕੇ ਦੇ ਨਾਲ ਗੈਂਗਸਟਰ ਨਾਲ ਜੋੜਦੇ ਨੇ, ਕਹਿੰਦੇ ਗੈਂਗਸਟਰ ਹੁੰਦਾ ਤੇ ਇਸ ਤਰ੍ਹਾਂ ਦਾ ਇਕੱਠ ਨਹੀਂ ਹੋਣਾ ਸੀਗਾ। ਕਹਿੰਦੇ ਦੇਣ ਕੀ ਹੈ, ਅਜਿਹਾ ਸਵਾਲ ਹੁੰਦਾ ਕਿ ਕੀ ਦੇਣ ਦੇ ਗਿਆ ਸਿੱਧੂ ਵੀ ਸਿੱਧੂ ਨੂੰ ਇੰਨਾ ਉਹ ਚਾਹੁੰਦੇ।
ਬਾਈ ਜੀ, ਤੁਸੀਂ ਹਰ ਇੱਕ ਜਵਾਕ ਦੇ ਮੂੰਹੋਂ ਸੁਣੋ ਵੀ ਸਿੱਧੂ ਕੀ ਸੀਗਾ ਜਾਂ ਸਿੱਧੂ ਨੇ ਕੀ ਉਹਨਾਂ ਨੂੰ ਦਿੱਤਾ। ਸਿੱਧੂ ਨੇ ਤਾਂ ਪੱਗਾਂ ਬੰਨਣੀਆਂ ਸਿਖਾਈਆਂ ਨੇ। ਕੀ ਹੋ ਗਿਆ ਜੇ ਉਹ ਕੇਸਾਂ ਧਾਰੀ ਨਹੀਂ ਸੀ, ਸਹਿਜਧਾਰੀ ਤਾਂ ਸੀਗਾ ਨਾ। ਕੀ ਹੋ ਗਿਆ ਜੇ ਉਹ ਗੁਰਸਿੱਖ ਨਹੀਂ ਸੀਗਾ, ਗੁਰਸਿੱਖ ਪਰਿਵਾਰ ਤੋਂ ਸੀਗਾ ਨਾ, ਗੁਰਸਿੱਖ ਪਰਿਵਾਰ ਤੋਂ ਸੀਗਾ। ਕੀ ਗੱਲ ਜੇ ਉਹਨੇ ਚੰਗੀ ਤਰ੍ਹਾਂ ਕੇਸ ਨਹੀਂ ਰੱਖੇ, ਕੀ ਦਾੜਾ ਖਬਰੇ ਪ੍ਰਕਾਸ਼ ਕਰ ਲੈਂਦਾ ਉਹ ਵੀ ਆਪਣਾ, ਕੀ ਪਤਾ ਉਹਦੀ ਸੋਚ ਕਿੱਥੇ ਜਾਣੀ ਸੀ। ਉਹ ਕਿੰਨੇ ਵਧੀਆ ਉਹਨੇ ਗਾਣੇ ਲਿਖੇ ਆ, ਕਿੰਨੇ ਉਹਦੇ ਗਾਣੇ ਹਲੇ ਆਉਣੇ ਸੀਗੇ। ਸਭ ਨੇ ਗਾਣੇ ਸੁਣੇ, ਦੋ ਸੌ ਪਚਾਨਵੇਂ ਗਾਣਾ ਸਭ ਨੇ ਸੁਣਿਆ। ਉਸ ਤੋਂ ਬਾਅਦ ਉਹਦਾ ਗਾਣਾ ਜਿਹੜਾ ਐਸ ਵਾਈ ਐਲ ਤੇ ਆਇਆ ਉਹ ਸਭ ਨੇ ਸੁਣਿਆ। ਦੱਸੋ ਉਹਦੇ ਵਿੱਚ ਕੀ ਗਲਤ ਸੀਗਾ? ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ ਉਸ ਬੰਦੇ ਨੇ। ਉਸ ਉਹਦੀ ਸੋਚ ਨੂੰ ਸਲਾਮ ਕਰਦੇ ਆ ਬਾਬਾ ਜੀ ਅਸੀਂ।
ਅੱਜ ਇਹ ਇਕੱਠ ਹੋਇਆ ਸਿੱਧੂ ਨੂੰ ਚਾਹਣ ਵਾਲੇ, ਇੱਕ ਸਾਲ ਅੱਗੇ ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ।
ਉਹਨੇ ਆਉਣ ਵਾਲੀ ਪੀੜ੍ਹੀ 'ਚ ਸਾਰੇ ਸ਼ੌਂਕ ਆਏ ਸੀ ਵੀਰੇ, ਤੇ ਲੋਕੀ ਸਮਝਦੇ ਨਹੀਂ ਹੈਗੇ ਇਸ ਗੱਲ ਨੂੰ ਪੰਜਾਬ 'ਚ।
ਇਹਦੇ ਵਾਸਤੇ ਮੈਂ ਆਪਣਾ ਉਰੇ ਪੰਜਾਬ ਤੋਂ ਹੈਗਾ।
ਤੁਸੀਂ ਕਿੱਥੋਂ? ਅੱਛਾ,
ਮੈਂ ਹੀ ਇੱਥੇ ਦਾ ਜਨਮ ਹੈਗਾ ਮੇਰਾ, ਜਿੱਥੇ ਮੈਂ ਖੜਿਆ ਬਾ। ਇਹਦੇ ਬਾਅਦ ਧੰਨਵਾਦ।
ਠੀਕ। ਇਸ ਦੇ ਵਿੱਚ ਕਿਵੇਂ ਸਮਝਦੇ ਹੋ ਇਹ ਇਕੱਠ ਦਾ ਅੱਜ ਕੋਈ ਅਸਰ ਹੋਏਗਾ, ਜਿਸ ਤਰੀਕੇ ਦੇ ਨਾਲ ਇਹ ਨੌਜਵਾਨ ਆਏ ਨੇ, ਮਾਨਸਾ ਪਹੁੰਚੇ ਨੇ, ਪਹਿਲਾਂ ਵੀ ਇਕੱਠ ਸੀਗਾ ਤੇ ਅੱਜ ਵੀ ਇਕੱਠ ਹੋ ਰਿਹਾ, ਅਸਰ ਪਏਗਾ, ਕੋਈ ਫਰਕ ਪੈ ਜਾਏਗਾ ਕਿ ਲੱਗਦਾ ਕਿ ਇਸ ਚੀਜ਼ ਨੂੰ ਦੇਖ?
ਦੇਖੋ, ਫਰਕ ਤਾਂ ਪਏਗਾ, ਅਸੀਂ ਐ ਨਹੀਂ ਕਹਿੰਦੇ ਵੀ ਫਰਕ ਹੁਣੇ ਪੈ ਜਾਏਗਾ। ਦੇਖੋ, ਤੁਹਾਡੇ ਸਾਹਮਣੇ ਇੱਕ ਸਾਲ ਤੋਂ ਉੱਪਰ ਤਾਂ ਹੋ ਹੀ ਗਿਆ, ਇੱਕ ਸਾਲ ਹੋ ਚੁੱਕਿਆ ਸਿੱਧੂ ਦੇ ਕਤਲ ਨੂੰ, ਸਭ ਨੂੰ ਸੱਚਾਈ ਵੀ ਪਤਾ ਹੈ, ਪਰ ਹਜੇ ਤੱਕ ਕੋਈ ਇਨਸਾਫ ਨਹੀਂ ਦਿੱਤਾ। ਅਸੀਂ ਉਰੇ ਇਕੱਠੇ ਹੋਏ ਆ, ਸਾਡਾ ਰੋਸ ਆ ਸਰਕਾਰ ਦੇ ਨਾਲ, ਸਾਡਾ ਰੋਸ ਆ ਪੰਜਾਬ ਸਰਕਾਰ ਦੇ ਨਾਲ ਵੀ ਜਿਹੜਾ ਇਹ ਜਿਹੜਾ ਇਹਨਾਂ ਨੇ ਘਾਣ ਕੀਤਾ ਨਾ ਅੱਜ ਕੱਲ੍ਹ ਇਸ ਲੋਕਤੰਤਰ ਦਾ। ਤੁਸੀਂ ਇਹ ਸਲੋਗਨ ਪੜ੍ਹ ਸਕਦੇ ਹੋ, ਠੀਕ ਹੈ ਨਾ ਜੀ, ਮੰਗ ਇਨਸਾਫ ਦੀ ਘਾਣ ਲੋਕਤੰਤਰ ਦਾ, ਹੈ ਨਾ ਜੀ। ਤੇ ਤੁਹਾਨੂੰ ਮੈਂ ਮੇਰੇ ਮਨ ਦੀ ਸਿਰਫ ਇਹ ਹੈ, ਬਸ ਮੇਰੇ ਨਾ ਮਨ ਦੇ ਵਿੱਚ ਵਲਵਲਾ ਜਿਹੜਾ ਕਿ ਮੈਂ ਹਜੇ ਬੋਲ ਨਹੀਂ ਸਕਦਾ, ਕਈ ਵਾਰ ਮਾੜੇ ਸ਼ਬਦ ਵੀ ਆ ਜਾਂਦੇ ਆ ਕਿਉਂਕਿ ਬੰਦੇ ਹੀ ਇਦਾਂ ਦੇ ਆ, ਹੈ ਨਾ ਜੀ। ਇਹ ਚਲੋ ਗਲਤੀਆਂ ਤਾਂ ਸਾਡੀਆਂ ਹੀ ਨੇ ਵੀ ਅਸੀਂ ਇਹ ਸਰਕਾਰਾਂ ਬਣਵਾਈਆਂ ਨੇ, ਇਹ ਸਾਡੇ ਵਰਗੇ ਲੋਕ, ਮੇਰੇ ਵਰਗੇ ਹੀ ਪਾਗਲ ਲੋਕ ਜਾ ਕੇ ਵੋਟਾਂ ਪਾਉਂਦੇ ਆ ਇਹਨਾਂ ਨੂੰ, ਤਾਂ ਹੀ ਜਾ ਕੇ ਇਹ ਮੁੱਖ ਮੰਤਰੀ ਬਣ ਜਾਂਦੇ ਆ ਤੇ ਮੁੜ ਕੇ ਸਾਡੇ ਵਰਗਿਆਂ ਦੀ ਸੁਣਦੇ ਨਹੀਂ ਹੈਗੇ।
ਮਤਲਬ ਸਾਫ਼ ਤੌਰ ਤੇ ਇਹ ਹੈ ਕਿ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਵੋਟ ਕਰਦੇ ਹਾਂ ਪਰ ਵੋਟ ਦਾ ਅਸਲ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਵਰਤੋਂ ਨਹੀਂ ਹੁੰਦਾ। ਜਿਸ ਤਰੀਕੇ ਦੇ ਨਾਲ ਇਹ ਇਕੱਠ ਹੋ ਰਿਹਾ, ਨੌਜਵਾਨ ਪਹੁੰਚ ਰਹੇ ਨੇ, ਮਹਿਲਾਵਾਂ ਵੀ, ਮਾਤਾਵਾਂ, ਭੈਣਾਂ ਉਹ ਵੀ ਇੱਥੇ ਆ ਰਹੀਆਂ ਨੇ, ਇਸੇ ਮਾਰਚ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਮੀਂਹ ਪੈ ਰਿਹਾ, ਬੱਚੇ ਵੀ ਨੇ ਛੋਟੇ ਛੋਟੇ। ਅਸੀਂ ਸਭ ਦੇ ਨਾਲ ਹੀ ਗੱਲ ਕਰਨ ਦੀ, ਕਿਉਂਕਿ ਇਹ ਮੈਸੇਜ ਹੈ ਜਿਹੜਾ ਮਾਂ ਪਿਓ ਤੱਕ ਜਾਏਗਾ, ਕਿਉਂਕਿ ਇਹੀ ਦਿਲਾਸਾ ਹੈ ਉਹਨਾਂ ਦੇ ਮਾਂ ਪਿਓ ਨੂੰ ਸਿੱਧੂ ਦੇ ਕਿ ਲੋਕ ਹਜੇ ਵੀ ਸਾਡੇ ਨਾਲ ਖੜੇ ਹੋਏ ਨੇ, ਕਿਉਂਕਿ ਖਾਸ ਤੌਰ ਤੇ ਧੰਨਵਾਦ ਕਰਦੇ ਨੇ ਜਦੋਂ ਵੀ ਲੋਕ ਐਤਵਾਰ ਨੂੰ ਘਰ ਜਾਂਦੇ ਨੇ, ਇਕੱਠੇ ਹੁੰਦੇ ਨੇ, ਤਾਂ ਸਾਫ਼ ਤੌਰ ਤੇ ਧੰਨਵਾਦ ਕਰਦੇ ਨੇ। ਭਾਜੀ, ਤੁਸੀਂ ਪਹਿਲਾਂ ਪੰਜ ਸਾਢੇ ਕੁ ਪੰਜ ਵਜੇ ਆਏ ਸੀਗੇ, ਪੁੱਛ ਕੇ ਗਏ ਕਿ ਇਕੱਠ ਹੋ ਰਿਹਾ, ਹੁਣ ਫੇਰ ਆਏ ਹੋ, ਕੀ ਲੱਗਦਾ ਮਾਂ ਪਿਓ ਨੂੰ ਇਹੀ ਦਿਲਾਸਾ ਕਹਿੰਦੇ ਬੜਾ ਵੱਡਾ ਕਿ ਇੱਥੇ ਇਕੱਠ ਹੋ ਰਿਹਾ?
ਭਾਜੀ, ਜਿਸ ਬੰਦੇ ਨੇ ਪੱਗ ਨੂੰ ਪ੍ਰਮੋਟ ਕੀਤਾ ਵਰਲਡ ਵਾਈਡ, ਤੇ ਮੈਂ ਕੋਈ ਇੰਟਰਵਿਊ ਦੇਣਾ ਨਹੀਂ ਚਾਹੁੰਦਾ, ਮੈਂ ਬਸ ਜਸਟਿਸ ਦੀ ਮੰਗ ਕਰਦਾ ਸਰਕਾਰਾਂ ਤੋਂ ਕਿ ਸਾਲ ਹੋ ਗਿਆ ਅਸੀਂ ਮਤਲਬ ਉਹਦੇ ਮਾਂ ਪਿਓ ਸੜਕਾਂ ਤੇ ਆਏ ਆ, ਸਭ ਕੁਝ ਆ ਗਿਆ, ਸਾਡੀ ਨਿਕੰਮੀਆਂ ਸਰਕਾਰਾਂ ਨੇ। ਅਸੀਂ ਮਤਲਬ ਇੱਥੇ ਇੰਡੀਆ ਦੇ ਮਤਲਬ ਰਹਿਣ ਵਾਲੇ ਬੰਦੇ ਹੈਗੇ ਆ ਤੇ ਇੱਥੇ ਸਾਨੂੰ ਇਨਸਾਫ ਹੀ ਨਹੀਂ ਦੇ ਸਕਦੇ ਅਸੀਂ, ਜਿਸ ਬੰਦੇ ਨੇ ਪੱਗ ਨੂੰ ਪ੍ਰਮੋਟ ਕੀਤਾ ਵਰਲਡ ਵਾਈਡ।
ਕਈ ਤਾਂ ਕਈ ਤਾਂ ਕਈ ਤਾਂ ਇਹ ਵੀ ਕਹਿ ਦਿੰਦੇ ਆ ਕਿ ਸਿੱਧੂ ਦੇ ਮਾਤਾ ਪਿਤਾ ਹੁਣ ਸਿਆਸਤ ਕਰ ਰਹੇ ਨੇ, ਇੱਕ ਸਾਲ ਹੋ ਗਿਆ ਕਹਿੰਦੇ ਸਿਆਸਤ, ਪੋਲਿਟਿਕਸ,
ਮੈਂ ਤਾਂ ਬਸ ਜਸਟਿਸ ਮੰਗਦਾ, ਬਸ ਹੋਰ ਕੁਝ ਨਹੀਂ ਮੰਗਦਾ। ਨਹੀਂ ਭਾਜੀ, ਕੋਈ ਸਿਆਸਤ ਨਹੀਂ ਹੈ ਭਾਜੀ। ਜਦ ਇਹ ਜਿਹੜੇ ਬੰਦੇ ਬੋਲਦੇ ਆ, ਜਦ ਇਹਨਾਂ ਨਾਲ ਬੀਤੀ ਗਈ ਨਾ, ਫਿਰ ਇਹਨਾਂ ਨੂੰ ਪਤਾ ਲੱਗਿਆ ਕੌਣ ਕੀ ਕਰ ਰਿਹਾ ਪੋਲਿਟਿਕਸ ਦੇ ਭਾਜੀ।
ਮਤਲਬ ਜਦੋਂ ਆਪਣੇ ਆਪ ਤੇ ਆਏਗੀ ਕਿਸੇ ਤੇ ਉਦੋਂ ਪਤਾ ਲੱਗੇਗਾ ਕਿ ਪੋਲਿਟਿਕਸ ਕੌਣ ਕਰ ਰਿਹਾ। ਪਰ ਇਹ ਇਕੱਠ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿਸ ਕਦਰ ਨੌਜਵਾਨਾਂ ਨੇ ਇਕੱਠ ਕੀਤਾ। ਤਾਂ ਇੱਥੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਖੁਦ ਆਪਣੇ ਪੇਜ ਦੇ ਉੱਤੇ ਇਹ ਇਹਨਾਂ ਦਾ ਪੋਸਟਰ ਵੀ ਸਾਂਝਾ ਕੀਤਾ ਕਿ ਇੱਥੇ ਇਕੱਠ ਹੋ ਰਿਹਾ, ਲੋਕ ਆ ਰਹੇ ਨੇ। ਤਾਂ ਅਸੀਂ ਸਭ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਖਰੜ ਤੋਂ ਆਇਆ ਮੈਂ।
ਕਿੱਥੋਂ ਆਏ ਵੀਰੇ? ਖਰੜ ਤੋਂ। ਇਹ ਮੈਸੇਜ ਕਿਵੇਂ ਪਤਾ ਲੱਗਿਆ ਕਿ ਇੱਥੇ ਇਕੱਠ ਹੋ ਰਿਹਾ?
ਉਰੇ ਤਰਨ ਭਾਜੀ ਨੇ ਗਰੁੱਪ ਬਣਾਇਆ ਹੋਇਆ WhatsApp 'ਤੇ, ਤਾਂ ਉਹਦੇ ਵਿੱਚ ਪਹਿਲਾਂ ਹੀ ਇਨਫੋਰਮ ਕਰਤਾ ਤਾ ਵੀ ਅੱਜ ਦੇ ਦਿਨ ਆਪਾਂ ਇਕੱਠੇ ਹੋਣਾ ਹੈ।
ਹਾਂਜੀ।
ਤਾਂ ਕੀ ਲੱਗਦਾ ਹੈ, ਲਗਾਤਾਰ ਇਕੱਠੇ ਹੋ ਰਹੇ ਹੋ, ਸਿੱਧੂ ਦੇ ਲਈ ਇਨਸਾਫ ਮੰਗ ਰਹੇ ਹੋ, ਕਿ ਲੱਗਦਾ ਇਨਸਾਫ ਸੌਖਾ ਹੈ ਮਿਲ ਜੇਗਾ?
ਹੈਗਾ ਤਾਂ ਇਨਸਾਫ ਔਖਾ ਹੈ ਮਿਲਣਾ, ਪਰ ਆਪਾਂ ਜਿੰਨੀ ਵੀ ਕੋਸ਼ਿਸ਼ ਕਰ ਸਕਦੇ ਉਨੀ ਤਾਂ ਆਪਾਂ ਐਫਰਟ ਕਰ ਸਕਦੇ ਹਾਂ ਵੀ ਇਨਸਾਫ ਮਿਲੇ। ਆਪਾਂ ਰੋਜ਼ ਪੋਸਟਾਂ ਦੇਖ ਰਹੇ ਹਾਂ ਉਹਨਾਂ ਦੇ ਮਾਤਾ ਜੀ ਦੀ, ਚਰਨ ਕੌਰ ਜੀ ਦੀਆਂ। ਕੱਲ੍ਹ ਤੁਸੀਂ ਰੀਸੈਂਟਲੀ ਦੇਖੀ ਹੋਣੀ, ਉਹਨਾਂ ਨੇ ਉੱਥੇ ਜਾ ਕੇ ਮੱਥਾ ਟੇਕਿਆ, ਕਿੰਨਾ ਰੋਏ। ਤਾਂ ਬਹੁਤ ਫੀਲ ਹੁੰਦਾ ਉਹ ਦੇਖ ਕੇ ਵੀ ਵੀ ਹਜੇ ਤੱਕ ਇਨਸਾਫ ਹੀ ਨਹੀਂ ਮਿਲ ਪਾ ਰਿਹਾ।
ਕਈ ਤਾਂ ਕਹਿੰਦੇ ਸਿਆਸਤ ਕਰ ਰਹੇ ਆ ਮਾਂ ਪਿਓ।
ਨਹੀਂ ਨਹੀਂ, ਆ ਅੰਨੀ ਸਿਆਸਤ ਨਹੀਂ ਨਾ ਹੋ ਸਕਦੀ, ਤੁਸੀਂ ਆਪ ਦੇਖ ਸਕਦੇ ਹੋ ਉਹਨਾਂ ਦੀ ਪੋਸਟਾਂ ਜਾ ਕੇ।
ਜੀ, ਸਾਫ਼ ਤੌਰ ਤੇ ਪਤਾ ਲੱਗਿਆ ਤੇ ਇੱਥੇ ਪਹੁੰਚੇ। ਬਈ ਕਿਵੇਂ ਦੇਖਦੇ ਹੋ, ਸਿੱਧੂ ਦੇ ਲਈ ਇਨਸਾਫ ਮੰਗਿਆ ਜਾ ਰਿਹਾ? ਸਿੱਧੂ ਨੇ ਕਈ ਅਜਿਹੇ ਗੀਤ ਗਾਤੇ ਗਈ, ਇਹ ਚੀਜ਼ਾਂ ਕਹਿਤੀਆਂ ਜਿਹੜੀਆਂ ਪਹਿਲਾਂ ਹੋ ਚੁੱਕੀਆਂ ਸੀਗੀਆਂ ਵੀ ਇਹ ਚੀਜ਼ਾਂ ਹੋਣੀਆਂ ਨੇ, ਤਾਂ ਅੱਜ ਇੱਥੇ ਖੜੇ ਹੋ, ਤਾਂ ਇਸ ਦੇ ਕਾਰਨ ਕੀ ਮੰਨਦੇ ਹੋ ਇੱਥੇ ਖੜਨ ਦੇ? ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋ ਸਕਦਾ ਕਿ ਇਨਸਾਫ ਮਿਲ ਸਕਦਾ?
ਬਾਈ ਜੀ, ਗਾਣਿਆਂ ਦੇ ਦੇਖੋ ਤਾਂ ਉਹਨਾਂ ਨੂੰ ਤਾਂ ਕੋਈ ਕੰਪੀਟ ਕਰ ਹੀ ਨਹੀਂ ਸਕਦਾ। ਅੱਜ ਕੱਲਾ ਕੱਲਾ ਗੀਤ ਆਪਾਂ ਖੋਲ੍ਹ ਕੇ ਦੇਖ ਲਈਏ, ਸੁਣ ਕੇ ਦੇਖ ਲਈਏ, ਉਹਨੇ ਆਪਣੇ ਜੀਵਨ ਦੀ ਸਾਰੀ ਹਰ ਇੱਕ ਗੱਲ ਉਹਨੇ ਗਾਣਿਆਂ ਦੇ ਵਿੱਚ ਬਿਆਨ ਕਰਤੀ ਸੀ। ਬਟ ਲੋਕ ਆਪਾਂ ਵੀ ਆਪਾਂ ਵੀ ਨਹੀਂ ਸਮਝੇ ਸੀ, ਆਪਾਂ ਵੀ ਬਾਅਦ ਦੇ ਵਿੱਚ ਸਮਝੇ ਆ ਬਹੁਤ ਜਾਣੇ, ਠੀਕ ਆ। ਬਟ ਉਹਨੇ ਹਰ ਚੀਜ਼ ਬਿਆਨ ਕਰ ਚੁੱਕਿਆ ਸੀਗਾ ਉਹ, ਉਹਨੂੰ ਪਤਾ ਸੀਗਾ ਹਰ ਚੀਜ਼ ਦਾ। ਆਹ ਚੀਜ਼ ਆ। ਬਾਕੀ ਸਰਕਾਰ ਨੂੰ ਇਨਸਾਫ ਦੇਣਾ ਚਾਹੀਦਾ ਆ। ਜੇਲ੍ਹਾਂ ਦੇ ਵਿੱਚ ਰੱਖੇ ਹੋਏ ਆ, ਜਿਹੜੇ ਮੰਨਦੇ ਆ ਵੀ ਅਸੀਂ ਕਰਿਆ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜੀ ਕਿ ਉਹ ਦੇ ਨਹੀਂ ਰਹੇ, ਠੀਕ ਆ। ਉਹਨਾਂ ਨੂੰ ਇੱਕ ਉਹ ਬਣਾਇਆ ਹੋਇਆ, ਪਿਆਦਾ ਬਣਾਇਆ ਹੋਇਆ। ਕੋਈ ਵੀ ਪੰਜਾਬ ਦੇ ਵਿੱਚ ਕਤਲ ਹੁੰਦਾ ਆ, ਕੁਛ ਵੀ ਹੁੰਦਾ ਆ, ਬਸ ਉਹਨਾਂ ਤੋਂ ਮੇਰੇ ਖਿਆਲ ਕਹਾ ਦਿੱਤਾ ਜਾਂਦਾ ਆ ਵੀ ਹਾਂ ਵੀ ਅਸੀਂ ਵੀ ਅਸੀਂ ਕੀਤਾ ਆ, ਬਾਕੀ ਜਿਹੜੀ ਹੈਗੀ ਆ ਵੀ ਇਹ ਬੇਵਕੂਫ ਨੇ, ਜਨਤਾ ਬੇਵਕੂਫ ਆ, ਵੀ ਇਹ ਬਸ ਸਭ ਸਮਝਦੇ ਆ ਜੀ, ਬਸ ਆਹ ਚੀਜ਼ ਆ।
ਸਾਫ਼ ਤੌਰ ਤੇ ਇਨਸਾਫ ਦੀ ਹੀ ਗੁਹਾਰ ਕੀਤੀ ਜਾ ਰਹੀ ਹੈ। ਤਰਨਦੀਪ ਹੋਰਾਂ ਨੇ ਅੱਜ ਇਹ ਇਨਵਾਈਟ ਰੱਖਿਆ ਸੀਗਾ ਕੈਂਡਲ ਮਾਰਚ ਦਾ, ਤਾਂ ਇਸ ਦੇ ਵਿੱਚ ਸਾਰੇ ਨੌਜਵਾਨ ਪਹੁੰਚੇ ਨੇ, ਪੈਂਦੇ ਮੀਂਹ ਦੇ ਵਿੱਚ ਇਕੱਠੇ ਹੋ ਰਹੇ ਨੇ। ਤਾਂ ਥ੍ਰੀ ਬੀ ਟੂ ਤੋਂ ਤਸਵੀਰ ਸਾਂਝੀ ਕੀਤੀ ਹੈ ਕਿ ਇਨਸਾਫ ਦੇਣਾ ਚਾਹੀਦਾ ਪਰਿਵਾਰ ਨੂੰ, ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਪਹਿਲਾਂ ਵੀ ਨਾਲ ਖੜੇ ਸੀਗੇ, ਅੱਜ ਵੀ ਖੜੇ ਆ, ਤਾਂ ਅੱਗੇ ਵੀ ਖੜੇ ਰਵਾਂਗੇ, ਅਜਿਹਾ ਕਹਿੰਦੇ ਨਜ਼ਰ ਆ ਰਹੇ ਨੌਜਵਾਨ। ਤਾਂ ਇਹ ਤਸਵੀਰ ਹੈ ਬਹੁਤ ਹੀ ਭਾਵੁਕ ਹੈ, ਕਿਉਂਕਿ ਮਾਪਿਓ ਲਗਾਤਾਰ ਇਨਸਾਫ ਮੰਗ ਰਿਹਾ, ਤਾਂ ਇਹ ਵੀ ਇਨਸਾਫ ਦੇ ਲਈ ਆਪਣੇ ਚਾਹਣ ਵਾਲਿਆਂ ਨੂੰ ਤਾਂ ਅੱਜ ਅਪੀਲ ਕਰਦੇ ਹੋਏ ਕਰ ਰਹੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਵਿਚਾਰ ਜਰੂਰ ਸਾਂਝੇ ਕਰਿਓ। ਕੈਮਰੇ ਸਾਥ ਜੋਗਦੇ ਸੀ ਸ਼ਿਵਾ, ਧੰਨਵਾਦ।